ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਿਨ ਸ਼ੁੱਕਰਵਾਰ ਸੱਤ ਨਵੰਬਰ ਦੋ ਹਜ਼ਾਰ ਪੱਚੀ, ਪਿੰਡ ਹਯਾਤਪੁਰ ਜੱਟਾਂ, ਜ਼ਿਲ੍ਹਾ ਨਵਾਂਸ਼ਹਿਰ। Barkat Agrotech ਪ੍ਰੋਜੈਕਟ ਦੇ ਅਧੀਨ ਜੋ ਅਸੀਂ ਇਹ ਕੰਸੈਪਟ ਨੂੰ ਸ਼ੁਰੂ ਕੀਤਾ ਹੈ ਜ਼ਹਿਰ ਮੁਕਤ ਖੇਤੀ ਦਾ, ਉਹਦੇ ਵਿੱਚ ਆਪਾਂ ਵਾਰ-ਵਾਰ ਇਹੀ ਗੱਲ ਕਰਦੇ ਹਾਂ ਕਿ ਅਗਰ ਅਸੀਂ ਤੰਦਰੁਸਤ ਜੀਵਨ ਜੀਣਾ ਹੈ ਤਾਂ ਸਭ ਤੋਂ ਪਹਿਲਾਂ ਜ਼ਰੂਰੀ ਆ ਕਿ ਮਿੱਟੀ ਨੂੰ ਆਪਾਂ ਤੰਦਰੁਸਤ ਕਰੀਏ, ਕਿਉਂਕਿ ਮਿੱਟੀ ਆਪਣੇ ਆਪ ਦੇ ਵਿੱਚ ਇੱਕ ਜੀਵਤ ਸੰਸਾਰ ਹੈ। ਮਿੱਟੀ ਦੇ ਵਿੱਚ ਜਿਹੜੇ ਕਰੋੜਾਂ ਦੇ ਹਿਸਾਬ ਨਾਲ ਸੂਖਮ ਜੀਵ ਆ, ਸਾਡੇ ਲਈ ਲਾਹੇਵੰਦ ਮਿੱਤਰ ਆ, ਸਾਡੇ ਲਈ ਲਾਹੇਵੰਦ ਉੱਲੀਆਂ, ਉਹ ਦਿਨ ਬ ਦਿਨ ਘੱਟ ਕਿਉਂ ਰਹੀਆਂ? ਕਿਉਂਕਿ ਕਿਸੇ ਵੀ ਚੀਜ਼ ਦੀ ਲੋੜ ਤੋਂ ਵੱਧ ਮਾਤਰਾ ਜਿਹੜੀ ਆ ਉਹ ਨੁਕਸਾਨਦਾਇਕ ਹੁੰਦੀ ਆ। ਭਾਵੇਂ ਅਸੀਂ ਦੁੱਧ ਦੀ ਗੱਲ ਕਰ ਲਈਏ, ਚਾਹੇ ਘਿਓ ਦੀ ਗੱਲ ਕਰ ਲਈਏ, ਚਾਹੇ ਸ਼ਹਿਦ ਦੀ ਗੱਲ ਕਰ ਲਈਏ, ਕਿਉਂਕਿ ਲੋੜ ਤੋਂ ਵੱਧ ਮਾਤਰਾ ਜਿਹੜੀ ਆ ਉਹ ਸਾਨੂੰ ਨੁਕਸਾਨ ਹੀ ਕਰਦੀ ਆ। ਜਿਹੜਾ ਕੈਮੀਕਲ ਖਾਦਾਂ ਸਪਰੇਆਂ ਆਈਆਂ, ਉਹ ਲੋੜ ਸੀ ਕਿ ਉਪਜ ਨੂੰ ਵਧਾਉਣਾ ਹੈ, ਚਿੰਤਾ ਸੀ ਕਿ ਜਿੰਨੀ ਜਨਸੰਖਿਆ ਵੱਧ ਰਹੀ ਆ ਉਨਾ ਉਤਪਾਦਨ ਵਧਾਇਆ ਜਾਵੇ, ਪਰ ਇੱਕ ਲੋੜ ਤੋਂ ਵੱਧ ਮਾਤਰਾ ਨੇ ਫਸਲਾਂ ਤਾਂ ਵਧਾ ਦਿੱਤੀਆਂ, ਉਤਪਾਦਨ ਤਾਂ ਵੱਧ ਗਿਆ, ਪਰ ਉਸ ਉਤਪਾਦਨ ਦੇ ਨਾਲ ਨਾਲ ਜਿਹੜੀ ਕੁਆਲਿਟੀ ਸੀ ਉਹ ਘੱਟ ਗਈ। ਜਿਹੜੀ ਅਨਾਜ ਦੀ ਗੁਣਵੱਤਾ ਸੀ, ਨਿਊਟ੍ਰੀਸ਼ਨ ਵੈਲਿਊ ਸੀ, ਉਹ ਘੱਟ ਗਈ। ਉਹਨੂੰ ਵਧਾਉਣ ਲਈ ਜੋ ਉਪਰਾਲੇ ਪਹਿਲਾਂ ਕੀਤੇ ਜਾਂਦੇ ਸੀ ਉਹਨਾਂ ਵੱਲ ਧਿਆਨ ਹਟ ਕੇ ਕੈਮੀਕਲ ਖਾਦਾਂ 'ਤੇ ਜ਼ੋਰ ਦਿੱਤਾ ਜਾਣ ਲੱਗਾ, ਜਿਹਦੇ ਫਲਸਰੂਪ ਪਹਿਲਾਂ ਦੇ ਮੁਕਾਬਲੇ ਜਿਹੜੀ ਸਿਹਤ ਹੈ ਦਿਨ ਬ ਦਿਨ ਨਿੱਘਰਦੀ ਜਾ ਰਹੀ ਆ। ਅਤੇ ਜੋ ਅਸੀਂ ਉਤਪਾਦਨ ਵਧਾ ਕੇ ਮੁਨਾਫਾ ਕਮਾ ਰਹੇ ਹਾਂ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀਆਂ ਕੀਤੀਆਂ ਹੋਈਆਂ ਐਫਡੀਆਂ ਹਸਪਤਾਲਾਂ ਦੇ ਵਿੱਚ ਜਾ ਜਾ ਕੇ ਟੁੱਟਦੀਆਂ। ਸੋ ਦੋਸਤੋ, ਸਾਨੂੰ ਧਰਤੀ ਜਿਹਨੂੰ ਆਪਾਂ ਮਾਤਾ ਕਹਿੰਦੇ ਹਾਂ, ਉਹਦੇ ਵਿੱਚ ਜ਼ਮੀਨ ਦੇ ਵਿੱਚ ਜਿਹੜੇ ਕਰੋੜਾਂ ਦੀ ਸੰਖਿਆ ਦੇ ਵਿੱਚ ਸੂਖਮ ਜੀਵ ਹੈ, ਬੈਕਟੀਰੀਆ ਆ, ਫੰਗਸ ਆ, ਉਹਨੂੰ ਮੁੜ ਸੁਰਜੀਤ ਕਰਨ ਦੀ ਲੋੜ ਆ, ਜਿਹਦੇ ਵਿੱਚ ਸਾਨੂੰ ਜੈਵਿਕ ਮਾਦਾ ਤਾਂ ਵਧਾਉਣਾ ਹੀ ਪਏਗਾ, ਨਾਲ ਨਾਲ ਸੂਖਮ ਜੀਵ ਜਿਹੜੇ ਆ ਉਹ ਸਾਨੂੰ ਹੁਣ ਜਿੱਦਾਂ ਬਾਹਰੋਂ ਲੈਣੇ ਪੈ ਰਹੇ ਆ। ਬਹੁਤ ਸਾਰੀਆਂ ਸੰਸਥਾਵਾਂ ਤੋਂ, ਕੰਪਨੀਆਂ ਤੋਂ ਹੁਣ ਪ੍ਰੋਡਕਟ ਆ ਰਹੇ ਆ ਬੈਕਟੀਰੀਆ ਵਾਸਤੇ ਵੱਖਰੇ ਵੱਖਰੇ। ਉਹਨਾਂ ਦੀ ਲੋੜ ਇਸ ਕਰਕੇ ਹੈ ਤਾਂ ਕਿ ਜਿਹੜਾ ਸਾਡੀ ਜ਼ਮੀਨ ਦੇ ਵਿੱਚ ਖਾਦ ਦੀ ਮਾਤਰਾ ਪਹਿਲਾਂ ਦੇ ਮੁਕਾਬਲੇ ਵੱਧ ਰਹੀ ਆ। ਅਸੀਂ ਕਹਿ ਦਿੰਦੇ ਹਾਂ ਖਾਦ ਤੋਂ ਬਗੈਰ ਕੁਛ ਹੁੰਦਾ ਹੀ ਨਹੀਂ ਆ, ਜਾਂ ਜਿੱਥੇ ਪਹਿਲਾਂ ਇੱਕ ਥੈਲਾ ਪਾਇਆ ਜਾਂਦਾ ਸੀ, ਅੱਜ ਡਬਲ ਕਰ ਦਿੱਤੀ ਗਈ ਡੋਜ਼। ਕਈ ਜਗ੍ਹਾ ਦੇ ਉੱਤੇ ਤਿੰਨ ਤਿੰਨ ਥੈਲੇ ਇੱਕ ਏਕੜ ਦੇ ਪਾਏ ਜਾ ਰਹੇ ਆ। ਸੋ ਦੋਸਤੋ, ਉਹਨਾਂ ਨੂੰ ਵਧਾਉਣ ਲਈ ਸਾਨੂੰ ਉਪਰਾਲੇ ਕਰਨੇ ਪੈਣਗੇ। ਜ਼ਮੀਨ ਦੇ ਵਿੱਚ ਜੈਵਿਕ ਮਾਦਾ ਵਧਾਉਣਾ ਪਏਗਾ। ਆਹ ਸਾਡੇ ਜਿੱਦਾਂ ਗੋਹਾ ਪਿਆ, ਇਹ ਭਾਵੇਂ ਅਵਾਰਾ ਪਸ਼ੂ ਆ, ਭਾਵੇਂ ਆਪਣਾ ਹਿੱਸਾ ਲੈ ਜਾਂਦੇ ਆ, ਪਰ ਫਿਰ ਵੀ ਆਪਣਾ ਹਿੱਸਾ ਦੇ ਕੇ ਵੀ ਜਾਂਦੇ ਆ। ਇਹ ਜਿੱਦਣ ਮੌਸਮ ਖਰਾਬ ਸੀ, ਉੱਦਣ ਜਾਲ ਤੋਂ ਟੱਪ ਕੇ ਕੁਝ ਜਾਨਵਰ ਆ ਗਏ ਸੀ। ਇਹ ਜਵੀ ਨੂੰ ਉੱਪਰੋਂ ਡੁੰਗ ਗਏ ਆ, ਉੱਪਰੋਂ ਉੱਪਰੋਂ ਖਾ ਗਏ ਅਤੇ ਗੋਹਾ ਕਰ ਗਏ ਆ। ਪੁਰਾਣੇ ਸਮੇਂ ਦੇ ਵਿੱਚ ਵੀ ਇਹੀ ਜਿਹੜਾ ਇੱਕ ਸਿਧਾਂਤ ਹੁੰਦਾ ਸੀਗਾ ਕਿ ਪਸ਼ੂ ਖੇਤਾਂ ਦੇ ਵਿੱਚ ਚਰਦੇ ਸੀ, ਉਹਨਾਂ ਦਾ ਪਿਸ਼ਾਬ ਅਤੇ ਉਹਨਾਂ ਦਾ ਗੋਹਾ ਜ਼ਮੀਨ ਦੇ ਵਿੱਚ ਜਾਂਦਾ ਸੀ ਅਤੇ ਉਹਦੇ ਨਾਲ ਕਾਫੀ ਬੈਕਟੀਰੀਆ ਜਿਹੜੇ ਆ ਅਤੇ ਕਾਫੀ ਤੱਤ ਮਿਲ ਜਾਂਦੇ ਸੀ। ਈਵਨ ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਪਖਾਨੇ, ਉਦੋਂ ਜਿਹੜੇ ਗੁਸਲਖਾਨੇ ਆ, ਬਾਥਰੂਮ, ਟੋਇਲਟਾਂ ਬਹੁਤ ਘੱਟ ਹੁੰਦੇ ਸੀ ਅਤੇ ਖੇਤਾਂ ਦੇ ਵਿੱਚ ਜਾਂਦੇ ਸੀ। ਉਦੋਂ ਆਮ ਤੌਰ 'ਤੇ ਕਿਹਾ ਜਾਂਦਾ ਸੀਗਾ ਕਿ ਖੇਤ ਵਾਲਾ ਪੇਟ ਵਿੱਚ ਅਤੇ ਪੇਟ ਵਾਲਾ ਖੇਤ ਵਿੱਚ। ਮਤਲਬ ਖੇਤ ਦੇ ਵਿੱਚ ਉੱਗਿਆ ਹੋਇਆ ਭੋਜਨ, ਅਨਾਜ ਪੇਟ ਦੇ ਵਿੱਚ ਜਾਂਦਾ ਅਤੇ ਨਾਲ ਨਾਲ ਜਿਹੜਾ ਸਾਡੇ ਪੇਟ ਦਾ ਫਾਲਤੂ ਮਲ ਮੂਤਰ ਸੀ, ਉਹ ਖੇਤਾਂ ਦੇ ਵਿੱਚ ਜਾਂਦਾ ਸੀ। ਹੁਣ ਇਹ ਚੀਜ਼ਾਂ ਜਿਹੜੀਆਂ ਵਧਾਉਣ ਲਈ ਉਪਰਾਲੇ ਸਾਨੂੰ ਕਰਨੇ ਪੈਣਗੇ, ਤੋ ਉਹਦੇ ਲਈ ਆਪਾਂ ਉਪਰਾਲਾ ਕਰ ਰਹੇ ਹਾਂ। ਬਹੁਤ ਸਾਰੇ ਕਿਸਾਨ ਹੋਰ ਵੀ ਇਸ ਚੀਜ਼ ਦੇ ਉੱਤੇ ਚਿੰਤਤ ਨੇ, ਕਰ ਰਹੇ ਨੇ। ਜੋ ਮੈਂ ਗੱਲਾਂ ਕਰ ਰਿਹਾ ਉਹ ਸਭ ਨੂੰ ਪਤਾ ਹੈ, ਪਰ ਅਮਲ ਕੋਈ ਕੋਈ ਕਰ ਰਿਹਾ। ਤਾਂ ਦੋਸਤੋ, ਆਓ ਰਲ ਕੇ ਅਸੀਂ ਧਰਤੀ ਮਾਂ ਨੂੰ ਬਚਾਈਏ। ਅਸੀਂ ਇਹਦੇ ਵਿੱਚ ਜੈਵਿਕ ਮਾਦਾ ਤਾਂ ਵਧਾਉਣਾ, ਨਾਲ ਬੈਕਟੀਰੀਆ ਜਿਹੜੇ ਆ ਉਹਨਾਂ ਨੂੰ ਵੀ ਵਧਾਉਣ ਲਈ ਸਾਡੇ ਕੋਲ ਬਹੁਤ ਵਧੀਆ ਉਪਰਾਲੇ ਹੈਗੇ ਆ, ਜਿਹਦੇ ਵਿੱਚ ਬਗੈਰ ਖਰਚਾ ਕੀਤਾ ਵੀ ਕਿਸਾਨ ਵੀਰ ਜਿਨ੍ਹਾਂ ਕੋਲ ਭਾਵੇਂ ਇੱਕ ਦੋ ਪਸ਼ੂ ਆ, ਭਾਵੇਂ ਚਾਰ ਪਸ਼ੂ ਆ, ਬਸ ਸ਼ੁਰੂਆਤ ਕਰਨ ਅਤੇ ਜਿੰਨੀ ਕੁ ਖਾਦ ਸਾਲ ਦੇ ਵਿੱਚ ਪਾਉਂਦੇ ਆ, ਉਹੀ ਪੈਸਾ ਬਚ ਕੇ ਆਪਣੇ ਖੇਤ ਨੂੰ ਤੰਦਰੁਸਤ ਕਰ ਸਕਦੇ ਆ। ਭਾਵੇਂ ਥੋੜ੍ਹੀ ਜਗ੍ਹਾ ਤੋਂ ਸ਼ੁਰੂਆਤ ਕੀਤੀ ਜਾਵੇ। ਪਿੰਡ ਹਯਾਤਪੁਰ ਜੱਟਾਂ, ਬਲਿਹਾਰ ਸਿੰਘ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।